ਪੰਜਾਬ ਸਰਕਾਰ ਨੇ ਗਣਤੰਤਰ ਦਿਹਾੜੇ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਲਈ ਪਦਮ ਪੁਰਸਕਾਰਾਂ ਦੀ ਸਿਫਾਰਿਸ਼ ਵਿੱਚ ਸੂਬੇ ਦੇ ਤੇਰਾਂ ਨਾਮ ਭੇਜੇ ਨੇ। ਇਹ ਸਾਰੇ ਲੋਕ ਆਪੋ ਆਪਣੇ ਖੇਤਰ ਵਿੱਚ ਬਿਹਤਰੀਨ ਕੰਮ ਕਰ ਚੁੱਕੇ ਨੇ ਤੇ ਸਮਾਜ ਤੇ ਦੇਸ਼ ਲਈ ਪ੍ਰੇਰਨਾ ਸਰੋਤ ਬਣੇ ਨੇ। ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਮਾਜਿਕ ਸੇਵਾ, ਕਲਾ, ਖੇਤੀਬਾੜੀ, ਖੇਡ, ਪੱਤਰਕਾਰਤਾ, ਉਦਯੋਗ ਤੇ ਵਰਗੇ ਵੱਡ ਵੱਡੇ ਖੇਤਰ 'ਚ ਮੰਨੇ ਪਰਮੰਨੇ ਲੋਕ ਸ਼ਾਮਲ ਨੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਦਾ ਯੋਗਦਾਨ ਨਾ ਸਿਰਫ ਸੂਬੇ ਲਈ ਸਗੋਂ ਪੂਰੇ ਦੇਸ਼ ਲਈ ਉਦਾਹਰਨ ਹੈ। ਪਦਮ ਪੁਰਸਕਾਰ ਲਈ ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਭ ਤੋਂ ਚਰਚਿਤ ਨਾਮ ਪੰਜਾਬੀ ਗਾਇਕ ਬੱਬੂ ਮਾਨ, ਬਾਲੀਵੁੱਡ ਗਾਇਕ ਸੁਖਵਿੰਦਰ ਸਿੰਘ, ਇੱਕ ਸੌ ਚੌਦਾਂ ਸਾਲ ਦੇ ਸਵਰਗੀ ਮੈਰਾਥਨ ਦੌੜਾਕ Fauja Singh, ਵੱਡੇ ਕਾਰੋਬਾਰੀ ਜਵਾਹਰ ਲਾਲ ਉਸਵਾਰ ਤੇ ਸਮਾਜ ਸੇਵਕ ਨਰਿੰਦਰ ਅਤੇ ਕਢਾਈ ਦਾ ਕੰਮ ਕਰਨ ਵਾਲੇ ਅਰੁਣ ਕੁਮਾਰ ਤੇ ਹੋਰ ਕਈ ਲੋਕ ਸ਼ਾਮਲ ਨੇ। ਇਹਨਾਂ ਵਿੱਚ ਮੈਰਾਥਨ ਦੌੜਾਕ Fauja Singh ਦਾ ਨਾਮ ਖਾਸ ਚਰਚਾ ਵਿੱਚ ਹੈ, ਜੋ ਲੰਬੀ ਉਮਰ ਤੇ ਖੇਡ ਪ੍ਰਤੀ ਸਮਰਪਣ ਵਿੱਚ ਦੁਨੀਆ ਲਈ ਪਛਾਣੇ ਜਾਂਦੇ ਨੇ। ਪੰਜਾਬ ਸਰਕਾਰ ਨੇ ਗਣਤੰਤਰ ਦਿਹਾੜੇ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਲਈ ਪਦਮ ਪੁਰਸਕਾਰਾਂ ਦੀ ਸਿਫਾਰਿਸ਼ ਵਿੱਚ ਸੂਬੇ ਦੇ ਤੇਰਾਂ ਨਾਮ ਭੇਜੇ ਨੇ। ਇਹ ਸਾਰੇ ਲੋਕ ਆਪੋ ਆਪਣੇ ਖੇਤਰ ਵਿੱਚ ਬਿਹਤਰੀਨ ਕੰਮ ਕਰ ਚੁੱਕੇ ਨੇ ਤੇ ਸਮਾਜ ਤੇ ਦੇਸ਼ ਲਈ ਪ੍ਰੇਰਨਾ ਸਰੋਤ ਬਣੇ ਨੇ। ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਮਾਜਿਕ ਸੇਵਾ, ਕਲਾ, ਖੇਤੀਬਾੜੀ, ਖੇਡ, ਪੱਤਰਕਾਰਤਾ, ਉਦਯੋਗ ਤੇ ਵਰਗੇ ਵੱਡ ਵੱਡੇ ਖੇਤਰ 'ਚ ਮੰਨੇ ਪਰਮੰਨੇ ਲੋਕ ਸ਼ਾਮਲ ਨੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਦਾ ਯੋਗਦਾਨ ਨਾ ਸਿਰਫ ਸੂਬੇ ਲਈ ਸਗੋਂ ਪੂਰੇ ਦੇਸ਼ ਲਈ ਉਦਾਹਰਨ ਹੈ। ਪਦਮ ਪੁਰਸਕਾਰ ਲਈ ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਭ ਤੋਂ ਚਰਚਿਤ ਨਾਮ ਪੰਜਾਬੀ ਗਾਇਕ ਬੱਬੂ ਮਾਨ, ਬਾਲੀਵੁੱਡ ਗਾਇਕ ਸੁਖਵਿੰਦਰ ਸਿੰਘ, ਇੱਕ ਸੌ ਚੌਦਾਂ ਸਾਲ ਦੇ ਸਵਰਗੀ ਮੈਰਾਥਨ ਦੌੜਾਕ Fauja Singh, ਵੱਡੇ ਕਾਰੋਬਾਰੀ ਜਵਾਹਰ ਲਾਲ ਉਸਵਾਰ ਤੇ ਸਮਾਜ ਸੇਵਕ ਨਰਿੰਦਰ ਅਤੇ ਕਢਾਈ ਦਾ ਕੰਮ ਕਰਨ ਵਾਲੇ ਅਰੁਣ ਕੁਮਾਰ ਤੇ ਹੋਰ ਕਈ ਲੋਕ ਸ਼ਾਮਲ ਨੇ। ਇਹਨਾਂ ਵਿੱਚ ਮੈਰਾਥਨ ਦੌੜਾਕ Fauja Singh ਦਾ ਨਾਮ ਖਾਸ ਚਰਚਾ ਵਿੱਚ ਹੈ, ਜੋ ਲੰਬੀ ਉਮਰ ਤੇ ਖੇਡ ਪ੍ਰਤੀ ਸਮਰਪਣ ਵਿੱਚ ਦੁਨੀਆ ਲਈ ਪਛਾਣੇ ਜਾਂਦੇ ਨੇ। ਪੰਜਾਬ ਸਰਕਾਰ ਨੇ ਗਣਤੰਤਰ ਦਿਹਾੜੇ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਲਈ ਪਦਮ ਪੁਰਸਕਾਰਾਂ ਦੀ ਸਿਫਾਰਿਸ਼ ਵਿੱਚ ਸੂਬੇ ਦੇ ਤੇਰਾਂ ਨਾਮ ਭੇਜੇ ਨੇ। ਇਹ ਸਾਰੇ ਲੋਕ ਆਪੋ ਆਪਣੇ ਖੇਤਰ ਵਿੱਚ ਬਿਹਤਰੀਨ ਕੰਮ ਕਰ ਚੁੱਕੇ ਨੇ ਤੇ ਸਮਾਜ ਤੇ ਦੇਸ਼ ਲਈ ਪ੍ਰੇਰਨਾ ਸਰੋਤ ਬਣੇ ਨੇ। ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਮਾਜਿਕ ਸੇਵਾ, ਕਲਾ, ਖੇਤੀਬਾੜੀ, ਖੇਡ, ਪੱਤਰਕਾਰਤਾ, ਉਦਯੋਗ ਤੇ ਵਰਗੇ ਵੱਡ ਵੱਡੇ ਖੇਤਰ 'ਚ ਮੰਨੇ ਪਰਮੰਨੇ ਲੋਕ ਸ਼ਾਮਲ ਨੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਦਾ ਯੋਗਦਾਨ ਨਾ ਸਿਰਫ ਸੂਬੇ ਲਈ ਸਗੋਂ ਪੂਰੇ ਦੇਸ਼ ਲਈ ਉਦਾਹਰਨ ਹੈ। ਪਦਮ ਪੁਰਸਕਾਰ ਲਈ ਸਿਫਾਰਿਸ਼ ਕੀਤੇ ਗਏ ਨਾਮਾਂ ਵਿੱਚ ਸਭ ਤੋਂ ਚਰਚਿਤ ਨਾਮ ਪੰਜਾਬੀ ਗਾਇਕ ਬੱਬੂ ਮਾਨ, ਬਾਲੀਵੁੱਡ ਗਾਇਕ ਸੁਖਵਿੰਦਰ ਸਿੰਘ, ਇੱਕ ਸੌ ਚੌਦਾਂ ਸਾਲ ਦੇ ਸਵਰਗੀ ਮੈਰਾਥਨ ਦੌੜਾਕ Fauja Singh, ਵੱਡੇ ਕਾਰੋਬਾਰੀ ਜਵਾਹਰ ਲਾਲ ਉਸਵਾਰ ਤੇ ਸਮਾਜ ਸੇਵਕ ਨਰਿੰਦਰ ਅਤੇ ਕਢਾਈ ਦਾ ਕੰਮ ਕਰਨ ਵਾਲੇ ਅਰੁਣ ਕੁਮਾਰ ਤੇ ਹੋਰ ਕਈ ਲੋਕ ਸ਼ਾਮਲ ਨੇ। ਇਹਨਾਂ ਵਿੱਚ ਮੈਰਾਥਨ ਦੌੜਾਕ Fauja Singh ਦਾ ਨਾਮ ਖਾਸ ਚਰਚਾ ਵਿੱਚ ਹੈ, ਜੋ ਲੰਬੀ ਉਮਰ ਤੇ ਖੇਡ ਪ੍ਰਤੀ ਸਮਰਪਣ ਵਿੱਚ ਦੁਨੀਆ ਲਈ ਪਛਾਣੇ ਜਾਂਦੇ ਨੇ। ਪੰਜਾਬ ਸਰਕਾਰ ਨੇ ਗਣਤੰਤਰ ਦਿਹਾੜੇ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਲਈ ਪਦਮ ਪੁਰਸਕਾਰਾਂ ਦੀ ਸਿਫਾਰਿਸ਼ ਵਿੱਚ ਸੂਬੇ ਦੇ ਤੇਰਾਂ ਨਾਮ ਭੇਜੇ ਨੇ। ਇਹ ਸਾਰੇ ਲੋਕ ਆਪੋ ਆਪਣੇ ਖੇਤਰ ਵਿੱਚ ਬਿਹਤਰੀਨ ਕੰਮ ਕਰ ਚੁੱਕੇ ਨੇ ਤੇ ਸਮਾਜ ਤੇ ਦੇਸ਼ ਲਈ ਪ੍ਰੇਰਨਾ ਸਰੋਤ ਬਣੇ ਨੇ। ਸਿਫਾਰਿਸ਼ ਕੀਤੇ ਗਏ ਨਾਵਾਂ ਵਿੱਚ ਸਮਾਜਿਕ ਸੇਵਾ, ਕਲਾ, ਖੇਤੀਬਾੜੀ, ਖੇਡ, ਪੱਤਰਕਾਰਤਾ, ਉਦਯੋਗ ਤੇ ਵਰਗੇ ਵੱਡੇ ਵੱਡੇ ਖੇਤਰ 'ਚ ਮੰਨੇ ਪਰਮੰਨੇ ਲੋਕ ਸ਼ਾਮਲ ਨੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਦਾ ਯੋਗਦਾਨ ਨਾ ਸਿਰਫ ਸੂਬੇ ਲਈ ਸਗੋਂ ਪੂਰੇ ਦੇਸ਼ ਲਈ ਉਦਾਹਰਨ ਹੈ। ਪਦਮ ਪੁਰਸਕਾਰ ਲਈ ਸਿਫਾਰਿਸ਼ ਕੀਤੇ ਗਏ ਨਾਵਾਂ ਵਿੱਚ ਸਭ ਤੋਂ ਚਰਚਿਤ ਨਾਮ ਪੰਜਾਬੀ ਗਾਇਕ ਬੱਬੂ ਮਾਨ, ਬਾਲੀਵੁੱਡ ਗਾਇਕ ਸੁਖਵਿੰਦਰ ਸਿੰਘ, ਇੱਕ ਸੌ ਚੌਦਾਂ ਸਾਲ ਦੇ ਸਵਰਗੀ ਮੈਰਾਥਨ ਦੌੜਾਕ Fauja Singh, ਵੱਡੇ ਕਾਰੋਬਾਰੀ ਜਵਾਹਰ ਲਾਲ ਉਸਵਾਰ ਤੇ ਸਮਾਜ ਸੇਵਕ ਨਰਿੰਦਰ ਅਤੇ ਕਢਾਈ ਦਾ ਕੰਮ ਕਰਨ ਵਾਲੇ ਅਰੁਣ ਕੁਮਾਰ ਤੇ ਹੋਰ ਕਈ ਲੋਕ ਸ਼ਾਮਲ ਨੇ। ਇਹਨਾਂ ਵਿੱਚ ਮੈਰਾਥਨ ਦੌੜਾਕ Fauja Singh ਦਾ ਨਾਮ ਖਾਸ ਚਰਚਾ ਵਿੱਚ ਹੈ, ਜੋ ਲੰਬੀ ਉਮਰ ਤੇ ਖੇਡ ਪ੍ਰਤੀ ਸਮਰਪਣ ਵਿੱਚ ਦੁਨੀਆ ਲਈ ਪਛਾਣੇ ਜਾਂਦੇ ਨੇ।